ਆਰਟੀਕਲ ਹੈ ਜੀ ਪਿਓਰ ਕਾਟਨ, ਪਿਓਰ ਕਾਟਨ ਦਾ ਸੂਟ ਰਹੂਗਾ ਜੀ ਇਹ। ਉੱਪਰ ਵਾਈਟ ਥ੍ਰੈਡ ਵਰਕ ਹੋਇਆ ਹੋਇਆ ਤੁਸੀਂ ਦੇਖ ਸਕਦੇ ਹੋ। ਸੂਟ ਨੂੰ ਬਹੁਤ ਹੀ ਅੱਛੀ ਤਰ੍ਹਾਂ ਰਿਪਰੈਜ਼ੈਂਟ ਕੀਤਾ ਹੋਇਆ ਹੈ। ਬਹੁਤ ਹੀ ਅੱਛੀ ਲੈਂਥ ਹੈ ਸੂਟ ਦੀ ਔਰ ਸਟੱਫ ਹੈ ਪਿਓਰ ਕਾਟਨ। ਨਾਲ ਰਹੂਗਾ ਜੀ ਇਹਦੇ ਪਿਓਰ ਹੀ ਕਾਟਨ ਦਾ ਦੁਪੱਟਾ, ਪ੍ਰਿੰਟਡ ਦੁਪੱਟਾ। ਆਲ ਓਵਰ 5 ਮੀਟਰ ਸੂਟ, ਲੈਂਥ ਵਗੈਰਾ ਸਾਰਾ ਕੁਝ ਇਹਦੀ ਪੂਰੀ ਹੈ ਜੀ। ਸੂਟ ਦਾ ਪ੍ਰਾਈਸ ਹੈ ਸਿਰਫ ਤੇ ਸਿਰਫ 350, 350 ਪ੍ਰਾਈਸ। ਅਗਰ ਕਿਸੇ ਨੇ ਸੂਟ ਦੀ ਬੁਕਿੰਗ ਕਰਵਾਣੀ ਹੈ ਤਾਂ ਕਰਵਾ ਸਕਦਾ ਹੈ। ਆਨਲਾਈਨ ਸ਼ਾਪਿੰਗ ਸਾਡੀ ਸਟਾਰਟ ਹੋ ਚੁੱਕੀ ਹੈ ਜੀ। ਤੁਸੀਂ ਸੂਟ ਨੂੰ ਆਨਲਾਈਨ ਵੀ ਖਰੀਦ ਸਕਦੇ ਹੋ ਤੇ ਸ਼ਾਪ ਤੇ ਵਿਜ਼ਿਟ ਕਰਕੇ ਵੀ ਲੈ ਕੇ ਜਾ ਸਕਦੇ ਹੋ। ਸਾਡਾ ਐਡਰੈਸ ਹੈ ਜੀ Ritudihatti, ਮੇਨ ਚੌਂਕ, ਖੰਨਾ ਰੋਡ, ਸਮਰਾਲਾ। ਕਲਰ ਮਿਲਣਗੇ ਜੀ ਇਹਦੇ ਵਿੱਚ ਪੰਜ: ਫਿਰੋਜ਼ੀ colour, green colour, rust colour, again green colour। ਬਹੁਤ ਹੀ ਅੱਛਾ ਸਟੱਫ ਹੈ ਜੀ, ਪ੍ਰਾਈਸ ਵੀ ਬਹੁਤ ਹੀ ਵਧੀਆ। ਅਗਰ ਕਿਸੇ ਨੇ ਬੁਕਿੰਗ ਕਰਵਾਣੀ ਹੈ ਤਾਂ ਕਰਵਾ ਸਕਦਾ ਹੈ। Ritudihatti, ਮੇਨ ਚੌਂਕ, ਖੰਨਾ ਰੋਡ, ਸਮਰਾਲਾ। ਹਾਂਜੀ, ਨੈਕਸਟ ਆਰਟੀਕਲ ਹੈ ਜੀ ਬਹੁਤ ਹੀ ਵਧੀਆ। ਦੇਖੋ, ਬਹੁਤ ਹੀ ਪਿਆਰਾ ਪੀਸ ਹੈ। ਸਟੱਫ ਹੈਗਾ ਜੀ ਇਹਦਾ ਪਿਓਰ ਕਾਟਨ, ਪੂਰੀ ਕੂਲ ਫੀਲਿੰਗ ਵਾਲਾ ਇਹਦਾ ਜਿਹੜਾ ਰਹੂਗਾ ਸਟੱਫ ਰਹੂਗਾ। ਬਹੁਤ ਹੀ ਵਧੀਆ ਲੈਸ ਵਰਕ ਹੋਇਆ ਹੋਇਆ। ਦੇਖੋ, ਸੂਟ ਤੇ ਲੈਸ ਵਰਕ ਹੋਇਆ ਹੋਇਆ ਜੀ ਸ਼ਰਟ ਦੇ ਉੱਤੇ। ਬਹੁਤ ਹੀ ਅੱਛਾ ਆਲ ਓਵਰ ਸੂਟ ਰਹੂਗਾ ਜੀ। ਬਹੁਤ ਵਧੀਆ ਹੀ ਸੂਟ ਹੈ। ਨਾਲ ਰਹੂਗਾ ਕੰਟਰਾਸਟ ਦੁਪੱਟਾ, ਨਾਲ ਰਹੂਗਾ ਜੀ ਕੰਟਰਾਸਟ ਦੁਪੱਟਾ। ਸਟੱਫ ਰਹੂਗਾ ਇਸ ਦਾ pure cotton, pure cotton stuff, ਨਾਲ ਮਸਲੀਨ ਦਾ ਦੁਪੱਟਾ ਤੇ ਦੁਪੱਟੇ ਦੇ ਫੋਰ ਸਾਈਡ ਐਦਾਂ ਕਾਰਨਰ ਡਿਜ਼ਾਈਨਿੰਗ ਹੋਈ ਹੋਈ ਆ, ਲੈਸ ਵਰਕ ਵਿਦ ਪ੍ਰਿੰਟਿੰਗ। ਬਹੁਤ ਹੀ ਅੱਛਾ ਸਟੱਫ ਹੈ ਜੀ ਇਸ ਦਾ। ਬਹੁਤ ਹੀ ਪਿਆਰਾ ਪ੍ਰਾਈਸ ਤੇ ਬਹੁਤ ਹੀ ਸਟਾਕ ਹੈ ਜੀ ਇਹਦੇ ਵਿੱਚ। 3.5 ਮੀਟਰ ਕੱਪੜਾ ਰਹੂਗਾ ਜੀ, 1.5 ਗਜ ਪਨੇ ਦਾ ਕੱਪੜਾ ਇਹ। ਬਹੁਤ ਹੀ ਵਧੀਆ ਪੀਸ ਹੈ ਜੀ, ਐਲੀਗੈਂਟ ਪੀਸ। ਡਿਜ਼ਾਈਨ ਮਿਲਣਗੇ ਤੁਹਾਨੂੰ ਇਹਦੇ ਵਿੱਚ ਇਸ ਤਰ੍ਹਾਂ। ਦੇਖੋ, ਬਹੁਤ ਹੀ ਵਧੀਆ ਡਿਜ਼ਾਈਨ। ਸਭ ਤੋਂ ਵਧੀਆ ਗੱਲ, ਸਟੱਫ ਬਹੁਤ ਅੱਛਾ ਜੀ ਇਹਦਾ। ਸਟੱਫ ਪਲੱਸ ਡਿਜ਼ਾਈਨਿੰਗ ਬਹੁਤ ਅੱਛੀ ਹੋਈ ਹੋਈ ਆ। ਪੱਲੇ ਦੇ ਉੱਤੇ ਲੈਸ ਵਰਕ ਹੋਇਆ ਹੋਇਆ, ਫਰੰਟ ਦੇ ਉੱਤੇ ਪੂਰਾ ਲੈਸ ਵਰਕ ਹੋਇਆ ਹੋਇਆ। ਬਹੁਤ ਹੀ ਵਧੀਆ ਪੀਸ ਹੈ ਜੀ। ਪ੍ਰਾਈਸ ਹੈ ਇਹਦਾ ਸਿਰਫ ਤੇ ਸਿਰਫ 700, 700 ਪ੍ਰਾਈਸ। ਪਿਓਰ ਕੈਮਰਿਕ ਕਾਟਨ ਦੇ ਉੱਤੇ ਰਹੂਗਾ ਜੀ ਇਹ ਆਰਟੀਕਲ। ਬਹੁਤ ਹੀ ਵਧੀਆ ਸੂਟ ਹੈ ਜੀ, ਬਹੁਤ ਹੀ ਵਧੀਆ। ਨੈਕਸਟ ਆਰਟੀਕਲ ਜੀ ਇਹਦੇ ਵਿੱਚ ਇੱਕ ਹੋਰ ਦੇਖੋ ਕਲਰ ਬਹੁਤ ਹੀ ਅੱਛਾ, ਸਕਾਈ ਬਲੂ ਕਲਰ, ਬਹੁਤ ਪਿਆਰਾ ਕਲਰ ਹੈ ਜੀ। ਸੇਮ ਐਜ਼ ਫਰੰਟ ਦੇ ਉੱਤੇ ਲੈਸ ਵਰਕ ਹੋਇਆ ਹੋਇਆ, ਪਲੱਸ ਪੱਲੇ ਦੇ ਉੱਤੇ ਵੀ ਵਰਕ ਹੋਇਆ ਹੋਇਆ। ਦੁਪੱਟਾ ਰਹੂਗਾ ਜੀ ਇਸ ਦਾ ਮਸਲੀਨ ਦਾ, ਇਸ ਤਰ੍ਹਾਂ ਦਾ ਕੁਝ। ਬਹੁਤ ਹੀ ਵਧੀਆ ਇਹ ਸੂਟ ਦੇਖੋ ਬਣਿਆ ਹੋਇਆ।
ਦੁਪੱਟੇ ਦੇ ਫੋਰ ਸਾਈਡ ਪੱਟੀ ਲੱਗੀ ਹੋਈ ਹੈ। ਬਹੁਤ ਵਧੀਆ ਸੂਟ ਹੈ। ਪ੍ਰਾਈਸ ਹੈ ਜੀ ਇਹਦਾ ਸਿਰਫ 700, 700 ਪ੍ਰਾਈਸ ਓਨਲੀ। ਇਹਦੇ ਵਿੱਚ ਤੁਹਾਨੂੰ ਆਰਟੀਕਲ ਮਿਲਣਗੇ ਕੁਝ ਇਸ ਤਰ੍ਹਾਂ, ਦੇਖੋ, ਬਹੁਤ ਹੀ ਵਧੀਆ ਕੰਟਰਾਸਟ ਦੁਪੱਟੇ ਰਹਿਣਗੇ ਨਾਲ। ਬਹੁਤ ਹੀ ਪਿਆਰਾ ਤੇ ਐਲੀਗੈਂਟ ਪੀਸ ਹੈ ਜੀ, ਓਨਲੀ 700, 700 ਪ੍ਰਾਈਸ। ਤੁਸੀਂ ਇਹਦੀ ਆਨਲਾਈਨ ਬੁਕਿੰਗ ਵੀ ਕਰ ਸਕਦੇ ਹੋ ਤੇ ਸ਼ਾਪ ਤੇ ਵਿਜ਼ਿਟ ਕਰਕੇ ਵੀ ਜਦ ਮਰਜ਼ੀ ਸਕਰੀਨਸ਼ਾਟ ਖਿੱਚ ਕੇ ਸ਼ਾਪ ਤੇ ਆ ਕੇ ਤੁਸੀਂ ਲੈ ਕੇ ਜਾ ਸਕਦੇ ਹੋ, ਬਟ ਉਹਦੇ ਲਈ ਤੁਹਾਨੂੰ ਆਉਣਾ ਪੈਣਾ ਜਲਦੀ ਤੋਂ ਜਲਦੀ, ਕਿਉਂਕਿ ਸੂਟ ਸੇਲ ਹੋ ਜਾਂਦੇ ਆ। ਬਹੁਤ ਹੀ ਅੱਛੇ ਪ੍ਰਿੰਟਿੰਗ ਤੇ ਸਭ ਤੋਂ ਵਧੀਆ ਇਸ ਦੀ ਜਿਹੜੀ ਗੱਲ ਹੈਗੀ ਇਹ ਹੈ ਕਿ ਇਹ ਕੱਪੜਾ ਹੈ ਜਿਹੜਾ ਉਹ ਪਿਓਰ ਕੈਮਰਿਕ ਹੈ। ਇਹਨੂੰ ਕੋਈ ਲਾਈਨਿੰਗ ਦੀ ਲੋੜ ਨਹੀਂ, ਕੁਛ ਨਹੀਂ, ਰੈਡੀ ਟੂ ਵੀਅਰ ਹੈ ਜੀ ਇਹ। ਬਹੁਤ ਅੱਛਾ, ਦੇਖੋ, ਡਿਜ਼ਾਈਨਿੰਗ ਵੀ ਬਹੁਤ ਅੱਛੀ ਹੋਈ ਹੋਈ ਹੈ। ਦੁਪੱਟਾ ਬਹੁਤ ਅੱਛਾ ਬਣਿਆ ਹੋਇਆ। ਇਨਫ ਸਟਾਕ ਹੈ ਜੀ ਇਹਦੇ ਵਿੱਚ, ਬਹੁਤ ਹੀ ਸਟਾਕ ਹੈ। ਤੁਸੀਂ ਸ਼ਾਪ ਤੇ ਵਿਜ਼ਿਟ ਕਰਕੇ ਲੈ ਕੇ ਜਾ ਸਕਦੇ ਹੋ। ਸਭ ਤੋਂ ਵਧੀਆ ਗੱਲ ਇਹ ਹੈ ਕਿ ਕੋਈ ਵੀ ਪੀਸ ਰਿਪੀਟ ਨਹੀਂ ਹੈਗਾ, ਸੋਲੋ ਸੋਲੋ ਪੀਸ ਨੇ ਜੀ। ਤੁਸੀਂ ਇਹ ਨਹੀਂ ਕਹਿ ਸਕਦੇ ਕਿ ਉਹਦੇ ਨਾਲ ਦਾ ਸੂਟ ਮੈਂ ਨਹੀਂ ਲੈਣਾ। ਤੁਸੀਂ ਆਪਣਾ ਸੂਟ ਆਪਣੀ ਚੁਆਇਸ ਦੇ ਅਕੋਰਡਿੰਗ ਵੀਅਰ ਕਰ ਸਕਦੇ ਹੋ। ਹਾਂਜੀ, ਨੈਕਸਟ ਆਰਟੀਕਲ ਹੈ ਜੀ, ਬਹੁਤ ਹੀ ਵਧੀਆ। ਦੇਖੋ, ਪੱਲੇ ਦੇ ਉੱਤੇ ਕਿੰਨਾ ਸੋਹਣਾ ਵਰਕ ਹੋਇਆ ਹੋਇਆ ਇਸਦੇ। ਬਹੁਤ ਹੀ ਅੱਛਾ ਵਰਕ ਹੋਇਆ ਹੋਇਆ ਜੀ, ਸੀਕੁਐਂਸ ਵਰਕ ਹੋਇਆ ਹੋਇਆ ਪੱਲੇ ਦੇ ਉੱਤੇ। ਨਾਲ ਸ਼ਿਫੋਨ ਦਾ ਦੁਪੱਟਾ ਜੀ, ਪਲੇਨ ਬਾਟਮ ਰਹੂਗੀ ਨਾਲ। ਗਲਾ ਵੀ ਬਹੁਤ ਅੱਛਾ ਬਣਿਆ ਹੋਇਆ। ਬਹੁਤ ਹੀ ਪਿਆਰਾ ਆਰਟੀਕਲ, ਪਾਰਟੀ ਵੇਅਰ ਆਰਟੀਕਲ ਹੈ ਜੀ, ਬਹੁਤ ਵਧੀਆ। ਕਲਰ ਮਿਲਣਗੇ ਇਹਦੇ ਵਿੱਚ ਤੁਹਾਨੂੰ ਚਾਰ, ਬਹੁਤ ਹੀ ਪਿਆਰੇ ਕਲਰ ਨੇ। ਦੇਖੋ, ਤੁਸੀਂ ਇਹਨੂੰ ਪਾਰਟੀ ਵੇਅਰ ਜਿੱਦਾਂ ਮਰਜ਼ੀ ਯੂਜ਼ ਕਰ ਸਕਦੇ ਹੋ। ਬਹੁਤ ਹੀ ਪਿਆਰਾ ਆਰਟੀਕਲ ਹੈ ਤੇ ਇਸ ਦਾ ਜੋ ਪ੍ਰਾਈਸ ਹੈ ਉਹ ਹੈ ਸਿਰਫ 650, 650 ਪ੍ਰਾਈਸ ਓਨਲੀ। ਬਹੁਤ ਹੀ ਅੱਛੀ ਕਲੈਕਸ਼ਨ ਹੈ ਜੀ, ਬਹੁਤ ਹੀ ਪਿਆਰਾ ਸੂਟ ਹੈ। ਤੁਸੀਂ ਇਹਨੂੰ ਸ਼ਾਪ ਤੇ ਵਿਜ਼ਿਟ ਕਰਕੇ ਵੀ ਲੈ ਕੇ ਜਾ ਸਕਦੇ ਹੋ ਤੇ ਆਨਲਾਈਨ ਬੁਕਿੰਗ ਵੀ ਕਰਵਾ ਸਕਦੇ ਹੋ। ਬਹੁਤ ਹੀ ਪਿਆਰਾ ਨੈਕ ਦੇ ਉੱਤੇ ਵਰਕ ਹੋਇਆ ਹੋਇਆ, ਦੇਖੋ, ਸੀਕੁਐਂਸ ਵਰਕ ਹੋਇਆ ਹੋਇਆ, ਨਾਲ ਸ਼ਿਫੋਨ ਦਾ ਦੁਪੱਟਾ ਰਹੂਗਾ ਜੀ। ਬਹੁਤ ਪਿਆਰਾ ਸੂਟ, ਸਿਰਫ 650। ਹਾਂਜੀ, ਨੈਕਸਟ ਆਰਟੀਕਲ ਜੀ, ਦੇਖੋ, ਬਹੁਤ ਹੀ ਵਧੀਆ ਪਾਰਟੀ ਵੇਅਰ ਸੂਟ ਹੈ ਜੀ ਇਹ। ਬਹੁਤ ਹੀ ਪਿਆਰਾ ਪੀਸ ਹੈ, ਬਹੁਤ ਹੀ ਐਲੀਗੈਂਟ ਪੀਸ। ਏ ਕਲਾਸ ਇਸ ਦਾ ਸਟੱਫ ਰਹੂਗਾ ਜੀ। ਸਟੱਫ ਹੈ ਇਸ ਦਾ ਕਰੇਪ ਸਟੱਫ ਰਹੂਗਾ ਜੀ। ਦੇਖੋ, ਪੱਲੇ ਦੇ ਉੱਤੇ ਇਸ ਤਰ੍ਹਾਂ ਸਟੋਨ ਵਰਕ ਹੋਇਆ ਹੋਇਆ, ਪੂਰੇ ਫਰੰਟ ਦੇ ਉੱਤੇ ਇਸ ਤਰ੍ਹਾਂ ਵਰਕ ਹੋਇਆ ਹੋਇਆ ਜੀ। ਬਹੁਤ ਹੀ ਵਧੀਆ ਪੀਸ, ਦੇਖੋ ਕਿੰਨੀ ਅੱਛੀ ਲੁੱਕ ਹੈ ਸੂਟ ਦੀ। ਨਾਲ ਰਹੂਗਾ ਸ਼ਿਫੋਨ ਦਾ ਦੁਪੱਟਾ ਤੇ ਦੁਪੱਟੇ ਤੇ ਵੀ ਪੂਰਾ ਸਟੋਨ ਵਰਕ ਹੋਇਆ ਹੋਇਆ। ਫੋਰ ਸਾਈਡ ਲੈਸ ਲੱਗੀ ਹੋਈ ਹੈ ਜੀ, ਬਹੁਤ ਵਧੀਆ, ਬਹੁਤ ਹੀ ਪਿਆਰਾ ਪੀਸ। ਕਲਰ ਮਿਲਣਗੇ ਇਹਦੇ ਵਿੱਚ ਤੁਹਾਨੂੰ ਚਾਰ, ਮਹਿੰਦੀ ਸ਼ੇਡ, ਰੈੱਡ ਸ਼ੇਡ, ਫਰੋਜੀ ਸ਼ੇਡ, ਪੈਰਟ ਸ਼ੇਡ। ਬਹੁਤ ਹੀ ਪਿਆਰਾ ਸੂਟ ਹੈ ਜੀ। ਪ੍ਰਾਈਸ ਹੈ ਇਹਦਾ ਸਿਰਫ ਤੇ ਸਿਰਫ 550। ਤੁਸੀਂ ਇਹਦਾ ਵਰਕ ਚੈੱਕ ਕਰ ਸਕਦੇ ਹੋ, ਬਹੁਤ ਹੀ ਅੱਛਾ ਵਰਕ ਹੋਇਆ ਹੋਇਆ ਹੈ, ਸਟੋਨ ਵਰਕ ਹੋਇਆ ਹੋਇਆ ਹੈ, ਸਿੱਪੀ ਵਰਕ ਨਹੀਂ ਹੋਇਆ ਹੋਇਆ, ਸਟੋਨ ਵਰਕ ਹੋਇਆ ਹੋਇਆ ਜੀ। ਬਹੁਤ ਵਧੀਆ ਦੇਖੋ, ਪ੍ਰਾਈਸ ਹੈ ਇਹਦਾ ਸਿਰਫ 550, 550 ਪ੍ਰਾਈਸ। ਸ਼ਾਪ ਤੇ ਵਿਜ਼ਿਟ ਕਰਕੇ ਵੀ ਲੈ ਕੇ ਜਾ ਸਕਦੇ ਹੋ, ਸਕਰੀਨਸ਼ਾਟ ਖਿੱਚ ਕੇ। ਸੂਟ ਨੂੰ ਆਨਲਾਈਨ ਵੀ ਕਿਤੇ ਵੀ ਤੁਸੀਂ ਮੰਗਵਾ ਸਕਦੇ ਹੋ ਜੀ, ਵਰਲਡ ਵਾਈਡ ਸ਼ਿਪਿੰਗ ਹੈ। ਹਾਂਜੀ, ਨੈਕਸਟ ਆਰਟੀਕਲ ਹੈ ਜੀ। ਦੇਖੋ, ਬਹੁਤ ਹੀ ਅੱਛਾ ਆਰਟੀਕਲ, ਬਹੁਤ ਹੀ ਵਧੀਆ ਆਰਟੀਕਲ। ਸਟੱਫ ਰਹੂਗਾ ਜੀ ਇਸ ਦਾ ਪਿਓਰ ਕਾਟਨ, ਪਿਓਰ ਕਾਟਨ ਸਟੱਫ ਰਹੂਗਾ। ਟਾਈ ਪੱਟੀ ਬਣੀ ਹੋਈ ਹੈ ਜੀ, ਦੇਖੋ ਬਹੁਤ ਅੱਛੀ। ਪੱਟੀ ਦੇ ਉੱਤੇ ਨਲਕੀ ਵਰਕ ਹੋਇਆ ਹੋਇਆ ਹੈ ਤੇ ਪ੍ਰਿੰਟ ਦੇਖੋ। ਦੁਪੱਟਾ ਰਹੂਗਾ ਜੀ ਇਹਦੇ ਨਾਲ ਸ਼ਿਫੋਨ ਦਾ, ਫੋਰ ਸਾਈਡ ਚੌੜੀ ਪੱਟੀ ਲੈਸ ਲੱਗੀ ਹੋਈ ਹੈ, ਬਹੁਤ ਅੱਛੀ। ਨਾਲ ਰਹੂਗੀ ਪਲੇਨ ਬਾਟਮ। ਬਹੁਤ ਹੀ ਅੱਛਾ, ਬਹੁਤ ਹੀ ਪਿਆਰਾ ਆਰਟੀਕਲ। ਪ੍ਰਾਈਸ ਵੀ ਇਸ ਦਾ ਪੂਰਾ ਸ਼ੌਕਿੰਗ। ਆਰਟੀਕਲ ਔਰ ਕਲਰ ਤੁਹਾਨੂੰ ਇਹਦੇ ਵਿੱਚ ਬਹੁਤ ਮਿਲ ਜਾਣਗੇ। ਪ੍ਰਾਈਸ ਹੈ ਜੀ ਇਹਦਾ ਸਿਰਫ ਤੇ ਸਿਰਫ 400, 400 ਪ੍ਰਾਈਸ। ਮੈਂ ਦਿਖਾ ਸਕਦੀ ਹਾਂ ਤੁਹਾਨੂੰ, ਬਹੁਤ ਹੀ ਅੱਛਾ ਦੇਖੋ ਟਾਈ ਵਰਕ ਹੋਇਆ ਹੋਇਆ ਇਹਦਾ ਔਰ ਸਟੱਫ ਵੀ ਬਹੁਤ ਅੱਛਾ ਹੈ। ਸੂਟ ਦੀ ਲੁੱਕ ਕੁਛ ਇਸ ਤਰ੍ਹਾਂ ਦੀ ਰਹੂਗੀ। ਬਹੁਤ ਹੀ ਪਿਆਰਾ ਔਰ ਐਲੀਗੈਂਟ ਪੀਸ, ਸਿਰਫ ਤੇ ਸਿਰਫ 400, 400 ਪ੍ਰਾਈਸ। ਬਹੁਤ ਹੀ ਪਿਆਰਾ ਆਰਟੀਕਲ। ਅਗਰ ਕਿਸੇ ਨੇ ਬੁਕਿੰਗ ਕਰਵਾਣੀ ਹੈ ਤੇ ਕਰਵਾ ਸਕਦਾ ਹੈ, ਸਕਰੀਨਸ਼ਾਟ ਖਿੱਚ ਕੇ ਸ਼ਾਪ ਤੇ ਵਿਜ਼ਿਟ ਕਰਕੇ ਵੀ ਲੈ ਕੇ ਜਾ ਸਕਦਾ ਹੈ। ਹਾਂਜੀ, ਨੈਕਸਟ ਆਰਟੀਕਲ ਹੈ ਜੀ, ਬਹੁਤ ਵਧੀਆ। ਦੇਖੋ, ਸਟੱਫ ਰਹੂਗਾ ਇਸ ਦਾ ਮਸਲੀਨ ਕਾਟਨ, ਬਹੁਤ ਹੀ ਪਿਆਰਾ। ਤੁਸੀਂ ਦੇਖ ਸਕਦੇ ਹੋ ਵਰਕ ਹੋਇਆ ਹੋਇਆ ਸੂਟ ਦੇ ਫਰੰਟ ਦੇ ਉੱਤੇ। ਸੂਟ ਦੇ ਫਰੰਟ ਤੇ ਬਹੁਤ ਹੀ ਅੱਛਾ ਵਰਕ ਹੋਇਆ ਹੋਇਆ, ਥ੍ਰੈਡ ਵਰਕ ਪਲੱਸ ਸਿੱਪੀ ਵਰਕ ਹੋਇਆ ਹੋਇਆ ਤੇ ਦੁਪੱਟੇ ਤੇ ਵੀ ਪੂਰਾ ਸੀਕੁਐਂਸ ਵਰਕ ਪਲੱਸ ਗੋਟਾ ਪੱਤੀ ਦਾ ਵਰਕ ਹੋਇਆ ਹੋਇਆ, ਬਹੁਤ ਅੱਛਾ। ਲੁੱਕ ਕੁਛ ਇਸ ਤਰ੍ਹਾਂ ਦੀ ਰਹੂਗੀ। 5 ਮੀਟਰ ਆਲ ਓਵਰ ਸੂਟ ਰਹੂਗਾ ਜੀ ਇਹ। ਕਲਰ ਮਿਲਣਗੇ ਇਹਦੇ ਵਿੱਚ ਤੁਹਾਨੂੰ ਪੰਜ। ਫਰਸਟ ਜਿਹੜਾ ਵੀਅਰ ਕੀਤਾ ਹੋਇਆ ਹੈ, ਸੈਕਿੰਡ ਪਿਸਤਾ, ਪਿੰਕ, ਪੀਚ ਕਲਰ, ਯੈਲੋ ਕਲਰ। ਬਹੁਤ ਹੀ ਪਿਆਰਾ ਆਰਟੀਕਲ ਹੈ ਜੀ, ਦੇਖੋ ਬਹੁਤ ਹੀ ਪਿਆਰਾ ਪੀਸ। ਪ੍ਰਾਈਸ ਸਿਰਫ 550, ਸਿਰਫ 550 ਪ੍ਰਾਈਸ।